ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਬਰਨਾਲਾ ਮੰਡੀ ਤੇ, ਜੋ ਕਿ ਹਰ ਸੋਮਵਾਰ ਲੱਗਦੀ ਆ। ਤੇ ਆਪਾਂ ਤੁਹਾਡੇ ਲਈ ਅੱਜ ਟਰਾਲੀ ਲੈ ਕੇ ਆਏ ਆ, ਦੋ ਹਜ਼ਾਰ ਚੌਵੀ ਮਾਡਲ ਜੀ, ਬਿਲਕੁਲ ਨਵੀਂ ਟਰਾਲੀ ਜੀ। ਤੁਹਾਨੂੰ ਆਪਾਂ ਚੈੱਕ ਕਰਾਉਣਾ ਹੈ ਟਰਾਲੀ। ਜਾਲੀ ਵਾਲਾ ਬੈੱਡ ਲੱਗਿਆ ਹੋਇਆ ਇਹਦੇ ਉੱਤੇ, ਇੱਕ ਵਾਲੀ ਟਰਾਲੀ ਇਹ। ਦਸ ਨਟ ਹੱਬਾ ਜੀ ਨਹੀਂ ਇਹ?
ਹਾਂ, ਦਸ ਨਟੀ ਹੱਬ, ਦਸ ਇੰਚੀ ਚਾਸੀ।
ਦਸ ਇੰਚੀ ਚਾਸੀ ਆ ਬਾਈ ਕਹਿੰਦਾ, ਦਸ ਨਟ ਹੱਬਾ ਹੈ ਤੇ ਫਰਸ਼ ਵਧੀਆ ਜੀ, ਹਨਾ ਜੀ?
ਹਾਂ, ਵਿੱਚੋਂ ਦਿਖਾ ਦੇ।
ਦਿਖਾ ਨਹੀਂ, ਤੁਸੀਂ ਦੇਖ ਸਕਦੇ ਹੋ ਜਿਹੜੀ ਕਿ ਦਸ ਨਟ ਹੱਬ ਲੱਗੀ ਹੋਈ ਹੈ ਇਹਦੇ। ਨਵੀਂ ਟਰਾਲੀ ਆ ਬਈ, ਚੌਵੀ ਮਾਡਲ ਟਰਾਲੀ ਹੈ ਇਹ। ਤੁਹਾਨੂੰ ਆਪਾਂ ਫਰਸ਼ ਚੈੱਕ ਕਰਾਉਣਾ ਅੰਦਰੋਂ, ਤੁਸੀਂ ਦੇਖ ਸਕਦੇ ਹੋ, ਜਾਲੀ ਵਾਲੇ ਬੈੱਡ ਲੱਗਿਆ ਹੋਇਆ। ਮੋਬਾਈਲ ਨੰਬਰ ਦੱਸ ਦਿਓ ਜੀ ਮਾੜਾ ਜਿਹਾ ਆਪਦਾ।
ਚੁਰਾਨਵੇਂ ਛੇ ਸੌ ਪੰਜਾਹ।
ਠੀਕ ਹੈ ਜੀ।
ਪਝੱਤਰ ਜ਼ੀਰੋ ਅਠੱਤਰ।
ਠੀਕ ਹੈ ਜੀ। ਤੇ ਡਿਮਾਂਡ ਕੀ ਰੱਖੀ ਆ ਟਰਾਲੀ ਦੀ ਜੀ ਇਹ?
ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਕਹਿੰਦਾ। ਤੇ ਆਪਾਂ ਤੁਹਾਨੂੰ ਥੱਲੋਂ ਚੈੱਕ ਕਰਾਉਣਾ ਆ। ਮੌਕੇ ਤੇ ਲੈਸ ਤਾਂ ਹੋ ਜਾਊਗਾ ਨਾ ਜੀ?
ਹਾਂ ਜੀ।
ਮੌਕੇ ਤੇ ਬਾਈ ਕਹਿੰਦਾ ਲੈਸ ਹੋ ਜਾਊਗਾ। ਨਿਊ ਟਰਾਲੀ, ਬਿਲਕੁਲ ਨਵੀਂ ਟਰਾਲੀ, ਜਾਲੀ ਵਾਲਾ ਬੈੱਡ ਹੈ, ਜੈਕ ਵਾਲੀ ਟਰਾਲੀ ਹੈ, ਦਸ ਨਟੀ ਹੱਬ ਹੈ, ਦਸ ਅਠਾਰਾਂ ਕੁਇੰਟਲ ਟਰਾਲੀ ਦੀ ਦੇਖ ਸਕਦੇ ਹੋ। ਜੇ ਕੋਈ ਵੀਰ ਟਰਾਲੀ ਖਰੀਦਣਾ ਚਾਹਵਾਨ ਤੇ ਫੋਨ ਨੰਬਰ ਬਾਈ ਨੇ ਦੱਸਤਾ, ਤੁਸੀਂ ਕਾਲ ਕਰਕੇ ਟਰਾਲੀ ਖਰੀਦ ਸਕਦੇ ਹੋ। ਇਹ ਬਰਨਾਲਾ ਟਰੈਕਟਰ ਮੰਡੀ, ਜੋ ਕਿ ਸੋਮਵਾਰ ਲੱਗਦੀ ਆ, ਉੱਥੇ ਖੜੀ ਆ, ਪਿੰਡ ਝਲੂਰ ਆ ਬਾਈਆਂ ਦਾ। ਧੰਨਵਾਦ ਜੀ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।